ਤਾਂ ਜਿਸ ਤਰ੍ਹਾਂ ਨੁਮਾਇੰਦਿਆਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ, ਅੱਜ ਇਸੇ ਤਰ੍ਹਾਂ ਹੀ ਸਾਡੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਵਾਸਤੇ ਵਾਰਡ ਨੰਬਰ 68 ਤੋਂ ਕੌਂਸਲਰ ਵਿਕਾਸ ਗਿੱਲ ਜੀ ਨੇ, ਜੋ ਕਿ ਲਗਾਤਾਰ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਭਾਜਪਾ ਵੱਲੋਂ ਇਹ ਪਹਿਲੀ ਸੀਟ ਹੈ ਜੋ ਅੰਮ੍ਰਿਤਸਰ ਦੇ ਵਿੱਚ ਲਾਹੌਰੀ ਗੇਟ ਦੇ ਨਜ਼ਦੀਕ ਕੱਢੀ ਗਈ ਹੈ ਵਾਰਡ ਨੰਬਰ 68 ਤੋਂ। ਤੇ ਗੱਲਬਾਤ ਕਰਾਂਗੇ ਪਹਿਲਾਂ ਵਿਕਾਸ ਜੀ ਉਹਨਾਂ ਦੇ ਨਾਲ। ਵਿਕਾਸ ਜੀ, ਤੁਹਾਡਾ ਚੈਨਲ 'ਤੇ ਬਹੁਤ ਬਹੁਤ ਸਵਾਗਤ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਮੇਰੇ ਭਰਾ ਦਾ, ਹਰਪ੍ਰੀਤ ਜੀ ਦਾ, ਔਰ ਸਾਰਿਆਂ ਨੂੰ ਜੈ ਸ਼ੰਕਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਪੂਰੇ ਮੇਰੇ ਵਾਰਡ ਨੰਬਰ 68 ਦੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼ੰਕਰ ਜੀ।
ਵਿਕਾਸ ਜੀ, ਅਸੀਂ ਇਲਾਕੇ 'ਚ ਗਏ ਆ, ਵਾਕਈ ਲੋਕ ਇਸ ਤਰ੍ਹਾਂ ਪ੍ਰਸ਼ੰਸਾ ਕਰਦੇ ਜਿਸ ਤਰ੍ਹਾਂ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਿਸ ਤਰ੍ਹਾਂ ਤੁਸੀਂ ਲੋਕਾਂ ਦੇ ਪਤਾ ਨਹੀਂ ਕਿੰਨਾ ਕੁ ਮਨ ਦੇ ਵਿੱਚ ਹੈਗੇ ਹੋ।
ਇਹ ਜੀ ਉਹਨਾਂ ਦਾ ਮੈਂ ਕਹਿੰਦਾ ਬੜੱਪਣ ਆ ਜੀ, ਜਿਹੜਾ ਮੇਰਾ ਇੰਨਾ ਪਿਆਰ ਕਰਦੇ ਨੇ। ਔਰ ਆਪ ਜੀ ਗਏ ਹੀ ਮੇਰੇ ਇਲਾਕੇ 'ਚ, ਆਪ ਜੀ ਨੂੰ ਪਤਾ ਲੱਗ ਗਿਆ, ਅੱਜ ਇੱਕ ਸਾਲ ਹੋ ਗਿਆ। ਰਾਤ ਨੂੰ 2 ਵਜੇ ਫੋਨ ਆਵੇ, ਸਵੇਰੇ ਆਵੇ, ਦਿਨੇ, ਉਸੇ ਟਾਈਮ ਮੇਰੀ ਟੀਮ ਆ ਜੋ ਕਿ ਸਾਰੇ ਮੇਰੀ ਟੀਮ ਔਰ ਮੇਰੇ ਫੈਮਿਲੀ ਮੈਂਬਰ ਸਾਰੇ, ਜੋ ਕਿਸੇ ਨੂੰ ਮੁਸ਼ਕਲ ਆਉਂਦੀ ਆ, ਸਾਡੇ ਵੱਲੋਂ ਤੇ ਸਭ ਨਾਲੋਂ ਪਹਿਲਾਂ ਹੁੰਦਾ ਕਿ ਜਾ ਕੇ ਉਸੇ ਟਾਈਮ ਮਸਲਾ ਹੱਲ ਕਰਾਈਏ। ਅਗਰ ਇੱਕ ਦੋ ਦਿਨ ਲੱਗ ਜਾਣ ਤੇ ਮੈਂ ਸੌਰੀ ਫੀਲ ਕਰਦਾ ਹੁੰਦਾ ਜਾ ਕੇ ਖੁਦ ਉਹਨਾਂ ਦੇ ਘਰੇ। ਔਰ ਆਪਣੇ ਪੂਰੀ ਵਾਰਡ ਨੰਬਰ 68 ਦੇ ਇਲਾਕਾ ਵਾਸੀਆਂ ਦਾ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਛੋਟੇ ਵੀਰ, ਵੱਡੇ ਵੀਰ, ਸਾਰਿਆਂ ਦਾ ਧੰਨਵਾਦ। ਅਗਰ ਉਹਨਾਂ ਨੇ ਇਹ ਇਤਿਹਾਸ ਰਚਾਇਆ ਵਾ ਕਿ 74 ਸਾਲ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਸੀਟ ਦਿੱਤੀ ਆ, ਮੇਰੇ ਤੇ ਵਿਸ਼ਵਾਸ ਕੀਤਾ ਵਾ, ਤੇ ਮੈਂ ਉਹੀ ਉਹਨਾਂ ਨੂੰ ਅੱਜ ਵੀ ਮੈਨੂੰ ਯਾਦ ਆ ਕਿ ਜਦੋਂ ਆਪਾਂ ਡੋਰ ਟੂ ਡੋਰ ਕਰਦੇ ਸੀ ਇਲੈਕਸ਼ਨ ਤੋਂ ਪਹਿਲਾਂ, ਬੜਾ ਕੁਛ ਮੇਰੇ ਪ੍ਰਤੀ ਝੂਠ ਬੋਲਿਆ ਗਿਆ, ਇਹ ਹੋ ਜਾਣਾ ਜੀ, ਉਹ ਹੋ ਜਾਣਾ, ਬਟ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਵਾ ਔਰ ਮੈਂ ਉਹਨਾਂ ਦੇ ਵਿਸ਼ਵਾਸ ਤੇ ਖਰਾ ਉਤਰ ਕੇ ਅੱਜ ਸਾਲ ਹੋ ਗਏ ਆ। ਅੱਜ ਕਿਸੇ ਨੂੰ ਕੌਂਸਲਰ ਲੱਭਣ ਨਹੀਂ ਜਾਣਾ ਪੈਂਦਾ। ਅੱਜ ਕਿਸੇ ਨੂੰ ਸਾਈਨ ਦੀ ਲੋੜ ਹੁੰਦੀ ਆ ਕਿ ਮੇਰੀ ਪਹਿਲੀ ਪ੍ਰੈਫਰੈਂਸ ਹੁੰਦੀ ਕਿ ਮੈਂ ਅਗਲੇ ਦੇ ਘਰ ਜਾ ਕੇ ਸਾਈਨ ਕਰਕੇ ਆਵਾਂ। ਤੇ ਜੋ ਵੀ ਛੋਟਾ ਕੰਮ ਆ, ਵੱਡਾ ਕੰਮ ਆ, ਮੈਂ ਹਰ ਪ੍ਰਤੀ ਇਹਨਾਂ ਦੇ ਰੂਬਰੂ ਰਹਿੰਦਾ ਵਾਂ, ਹਰ ਤੱਟ ਤੇ ਰਹਿੰਦਾ ਵਾਂ। ਮੈਨੂੰ ਕੋਈ ਕਾਲ ਕਰਦੇ, ਮੈਂ ਨਾ ਹੋਵਾਂ, ਅਗਰ ਮੈਂ ਚੰਡੀਗੜ੍ਹ, ਦਿੱਲੀ ਗਿਆ ਤੇ ਮੇਰੇ ਪਰਿਵਾਰ ਦੇ ਘਰ ਦੇ ਜੀ, ਮੇਰੀ ਟੀਮ, ਮੇਰੇ ਭਰਾ, ਸਾਰੇ ਮੇਰੇ ਭਰਾ ਜਾ ਕੇ ਕੰਮ ਦੇ ਪਹਿਲ ਆਧਾਰ ਤੇ ਮਸਲਾ ਹੱਲ ਕਰਾ ਕੇ ਆਪਾਂ ਉਹਨਾਂ ਨੂੰ ਕਹੀਦਾ ਜੀ ਹੋਰ ਕੋਈ ਕੰਮ ਦੱਸੋ। ਮੇਰੇ ਕੋਲ ਜ਼ਰੂਰੀ ਐ ਨਹੀਂ ਕੌਂਸਲਰ ਬਣ ਕੇ ਆਪਣੀ ਵਾਰਡ ਦੇ ਵੀ, ਮੇਰੇ ਕੋਲ ਕੋਈ ਬਾਹਰੋਂ ਵੀ ਕੋਈ ਆ ਜਾਂਦਾ ਵਾ ਜੀ, ਮੈਂ ਕਹਿੰਦਾ ਉਸ ਪਰਮਾਤਮਾ ਮੇਰੇ ਸ਼ੰਕਰ ਭਗਵਾਨ ਜੀ ਨੇ ਅੱਜ ਮੈਨੂੰ ਤਾਕਤ ਬਖਸ਼ੀ ਆ, ਮੈਂ ਕਿਸੇ ਦੇ ਕੰਮ ਆ ਜਾਂ। ਮੈਂ ਪੂਰੇ ਆਪਣੇ ਵਾਰਡ ਵਾਸੀਆਂ ਦੇ ਨਹੀਂ, ਕੋਈ ਵੀ ਬਾਹਰੋਂ ਵੀ ਕੋਈ ਕੰਮ ਆ ਜੇ, ਅੰਮ੍ਰਿਤਸਰ ਚੋਂ ਆ ਜੇ, ਕਿਤੋਂ ਵੀ ਕਿਸੇ ਹੋਰ ਹਲਕੇ ਚੋਂ ਆ ਜੇ, ਕਿ ਮੈਂ ਕੰਮ ਕਰਾ ਕੇ ਖੁਸ਼ ਹੁੰਦਾ ਵਾਂ, ਕਿ ਮੈਨੂੰ ਖੁਸ਼ੀ ਹੁੰਦੀ ਆ ਕਿ ਜੇ ਮੇਰੇ ਵਾਰਡ ਨੰਬਰ 68 ਦੇ ਇਲਾਕਾ ਵਾਸੀਆਂ ਨੇ ਮੈਨੂੰ ਅੱਜ ਇਹ ਕਲਮ ਦਿੱਤੀ ਆ ਕਿ ਇਹ ਕਲਮ ਹਰ ਇੱਕ ਜ਼ਰੂਰਤਮੰਦ ਦੇ ਕੰਮ ਆ ਜੇ। ਔਰ ਮੈਂ ਫੇਰ ਤੁਹਾਡੇ ਰੂਬਰੂ ਹੋ ਕੇ ਤੁਹਾਡੇ ਦੁਆਰਾ ਆਪਣੇ ਵਾਰਡ ਨੰਬਰ 68 ਦੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ ਵਾਂ, ਸ਼ੁਕਰਗੁਜ਼ਾਰ ਆ ਉਹਨਾਂ ਦਾ, ਰਿਣੀ ਉਹਨਾਂ ਦਾ ਕਿ ਅੱਜ ਉਹਨਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਬਖਸ਼ਿਆ ਵਾ।
ਦੇਖਿਆ ਤੁਸੀਂ ਜਿਸ ਤਰ੍ਹਾਂ ਵੱਖ-ਵੱਖ ਕੌਂਸਲਰਾਂ ਦੇ ਤੁਹਾਨੂੰ ਰੂਬਰੂ ਕਰਾਇਆ ਤਾਂ ਉਹਨਾਂ ਦੇ ਵਿਚਾਰ ਸੁਣੇ ਕਿ ਕਿਸ ਤਰ੍ਹਾਂ ਦੇਖੋ ਉਹਨਾਂ ਦੀ ਦਿਲਚਸਪੀ ਹੈ ਕਿ ਲੋਕਾਂ ਦੇ ਘਰਾਂ 'ਚ ਜਾ ਕੇ ਵੀ ਕੰਮ ਕਰਨ ਨੂੰ ਤਿਆਰ ਆ। ਹਾਲਾਂਕਿ ਦਫ਼ਤਰ ਜਿਹੜੇ ਕੌਂਸਲਰਾਂ ਵੱਲੋਂ ਆਪੋ ਆਪਣੇ ਬਣਾਏ ਜਾਂਦੇ ਆ ਤੇ ਉੱਥੇ ਲੋਕਾਂ ਵੱਲੋਂ ਆ ਕੇ ਕੰਮ ਕੀਤੇ ਜਾਂਦੇ ਤੇ ਇਸ ਦਫ਼ਤਰ ਦੇ ਵਿੱਚ ਵੀ ਇਹਨਾਂ ਵੱਲੋਂ ਕੰਮ ਕੀਤੇ ਜਾਂਦੇ। ਤਾਂ ਸੁਭਾਅ ਦੇਖਿਆ ਕਿ ਲੋਕਾਂ ਦੇ ਘਰਾਂ 'ਚ ਜਾ ਕੇ ਵੀ ਕੰਮ ਕਰਨ ਨੂੰ ਇਹਨਾਂ ਨੂੰ ਪੂਰਾ ਉਤਸ਼ਾਹ ਹੈ ਤੇ ਅਸੀਂ ਵੀ ਚਾਹੁੰਦੇ ਕਿ ਇਸ ਤਰ੍ਹਾਂ ਦੇ ਕੌਂਸਲਰ ਜਿਹੜੇ ਲੋਕਾਂ ਦੇ ਹਰਮਨ ਪਿਆਰੇ ਅੱਗੇ ਵੱਧਦੇ ਰਹਿਣੇ ਚਾਹੀਦੇ। ਤਾਂ ਅੱਗੇ ਹੁਣ ਗੱਲਬਾਤ ਕਰਾਂਗੇ, ਬੀਜੇਪੀ ਦੇ ਕੌਂਸਲਰ ਨੇ, ਤਾਂ ਜਿਸ ਤਰ੍ਹਾਂ ਸੀਟ ਜਿੱਤੀ ਗਈ ਹੈ ਤਾਂ ਵਿਕਾਸ ਜੀ, ਮੈਂ ਚੀਜ਼ ਜਾਣਨਾ ਚਾਹੁੰਦਾ ਨਾਲ ਵਾਰਡ ਦੇ ਲੋਕ ਤੁਹਾਡੇ ਕਿ ਕੀ ਤੁਹਾਡੀ ਵਾਰਡ ਦੇ ਪ੍ਰਤੀ ਸੋਚ ਹੈ, ਕੀ ਵਾਰਡ ਨੂੰ ਬਣਾਉਣਾ ਚਾਹੁੰਦੇ?
ਵਾਰਡ ਤੇ ਉਹਨਾਂ ਦਾ ਜੋ ਪਿਆਰ ਆ, ਉਹਨਾਂ ਨੇ ਸਾਨੂੰ ਆਪਣਾ ਕਿ ਮੈਂ ਆਪਣੇ ਆਪ ਨੂੰ ਕੌਂਸਲਰ ਮੰਨਦਾ ਵਾਂ, ਮੈਂ ਕਹਿੰਦਾ ਮੈਂ ਉਹਨਾਂ ਦਾ ਬੱਚਾ ਵਾਂ, ਉਹਨਾਂ ਦਾ ਪੁੱਤਰ ਆ ਔਰ ਸਦਾ ਹੀ ਉਹਨਾਂ ਦਾ ਬੱਚਾ ਰਵਾਂਗਾ। ਜੋ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਵਾ, ਮੇਰੇ ਮਰਦੇ ਸਾਹਾਂ ਤੱਕ ਵੀ ਮੈਂ ਉਹਨਾਂ ਦੇ ਕੰਮ ਕਰਦੇ ਰਵਾਂਗਾ ਔਰ ਹਮੇਸ਼ਾ ਹੀ ਉਹਨਾਂ ਦੇ ਕੰਮਾਂ ਵਿੱਚ ਪਹਿਲ ਦੇ ਆਧਾਰ ਤੇ ਕੰਮ ਕਰਾ ਕੇ ਉਹਨਾਂ ਦੀ ਕੋਈ ਵੀ ਜ਼ਰੂਰਤ ਆ, ਕੋਈ ਵੀ ਮੈਨੂੰ ਕੰਮ ਕਹਿਣਗੇ, ਮੈਂ ਪਹਿਲ ਦੇ ਆਧਾਰ ਤੇ ਉਹ ਕੰਮ ਕਰਾਵਾਂਗਾ।
ਕਿਸ ਤਰ੍ਹਾਂ ਫਿਰ ਦਫ਼ਤਰ ਦੇ ਨਾਲ ਵੀ ਤੁਸੀਂ ਇੱਥੇ ਟਾਈਮ ਦਿੰਦੇ ਹੋ, ਕਿਸ ਤਰ੍ਹਾਂ ਲੋਕਾਂ 'ਚ ਵਿਚਰਦੇ ਹੋ?
ਮੈਂ ਦਫ਼ਤਰ ਹੋਵਾਂ ਜਾਂ ਨਾ ਹੋਵਾਂ, ਮੈਂ ਕਾਲ, ਅਗਰ ਮੈਨੂੰ ਕੋਈ ਵੀ ਕਾਲ ਕਰੇ ਦਫ਼ਤਰ ਤੇ, ਇਹ ਦਫ਼ਤਰ ਇੱਕ ਇਹੋ ਜਿਹਾ ਵਾ ਜੋ ਸਵੇਰੇ 9 ਵਜੇ ਖੋਲ੍ਹਦਾ ਤੇ ਰਾਤ ਨੂੰ 11 ਵਜੇ ਬੰਦ ਹੁੰਦਾ ਵਾ। ਆਪਾਂ ਕੋਈ ਟਾਈਮ ਨਹੀਂ ਰੱਖਿਆ। ਮੈਨੂੰ ਬਹੁਤ ਜਣਿਆਂ ਨੇ ਕਿਹਾ, ਕਈ ਮੇਰੇ ਭਰਾਵਾਂ ਨੇ ਕਿਹਾ, ਕਈ ਉੱਚ ਅਧਿਕਾਰੀਆਂ ਨੇ ਕਿਹਾ, ਕਈ ਪੁਰਾਣੇ ਕੌਂਸਲਰਾਂ ਨੇ ਕਿਹਾ, ਤੂੰ ਟਾਈਮ ਕੋਈ ਰੱਖ ਲਾ ਪਬਲਿਕ ਲਈ। ਮੈਂ ਕਿਹਾ ਨਹੀਂ, ਵਿਕਾਸ ਗਿੱਲ ਵਿਕਾਸ ਕਰਾਉਣ ਦੇ ਹਰ ਦਮ ਹਰ ਸਮੇਂ ਤੱਟ ਤੇ ਰਹਿੰਦਾ ਵਾ ਔਰ ਮੈਂ ਟਾਈਮ ਨਹੀਂ ਲਗਾਉਣਾ ਚਾਹੁੰਦਾ ਉੱਥੇ। ਜੇ ਟਾਈਮ ਲਗਾ ਲਿਆ ਨਾ, ਮੈਂ ਕੌਂਸਲਰ ਹਾਂ, ਮੈਂ ਕੌਂਸਲਰ ਨਹੀਂ, ਮੈਂ ਉਹਨਾਂ ਦਾ ਦਾਸ ਹਾਂ, ਉਹਨਾਂ ਦਾ ਬੱਚਾ ਵਾਂ, ਇਲਾਕਾ ਵਾਸੀਆਂ ਦਾ। ਮੈਂ 24 ਘੰਟੇ ਹਾਜ਼ਰ ਰਹਿੰਦਾ ਵਾਂ ਔਰ 24 ਘੰਟੇ ਮੇਰਾ ਫੋਨ ਖੁੱਲ੍ਹਾ ਰਹਿੰਦਾ ਵਾ, ਕੋਈ ਫੋਨ ਨਹੀਂ ਬੰਦ ਹੁੰਦਾ। ਕਿਸੇ ਦੇ ਸਾਈਨ ਆ, ਜੋ ਕਿ ਕਿਸੇ ਨੂੰ ਪ੍ਰੋਬਲਮ ਆ, ਮੈਨੂੰ ਫੋਨ ਤੇ ਦੱਸੋ। ਮੇਰੀ ਤੇ ਇਹ ਵੀ ਕੋਸ਼ਿਸ਼ ਹੁੰਦੀ ਆ ਕਿ ਔਰ ਇਲਾਕਾ ਵਾਸੀਆਂ ਨੂੰ ਪਤਾ ਵੀ ਆ, ਅਗਰ ਮੈਨੂੰ ਕਾਲ ਕਰ ਦਿੰਦੇ, ਮੈਂ ਨਹੀਂ ਕਿ ਤੁਸੀਂ ਆ ਜਾਓ ਸਵੇਰੇ ਆ ਜਾਓ, ਮੈਂ ਕਹਿੰਦਾ ਤੁਹਾਨੂੰ ਜ਼ਰੂਰਤ ਆ, ਮੈਂ ਆ ਜਾਂਦਾ ਵਾਂ। ਕਿਤੇ ਸਾਈਨ ਕਰਨੇ ਆ, ਮੈਂ ਘਰੇ ਆ ਕੇ ਸਾਈਨ ਕਰ ਦਿੰਦਾ ਵਾਂ। ਖੁਦ ਉਹ ਕਹਿ ਦਿੰਦੇ ਬੇਟਾ ਕੋਈ ਗੱਲ ਨਹੀਂ, ਆਪਾਂ ਕਰਾ ਲਾਂਗੇ। ਮੇਰਾ ਹਮੇਸ਼ਾ ਹੀ ਪਹਿਲਾਂ ਹੁੰਦਾ ਮਕਸਦ ਕਿ ਮੈਂ ਜਾ ਕੇ ਖੁਦ ਆਪ ਘਰ ਉਹਨਾਂ ਦੇ ਜਾ ਕੇ ਕੰਮ ਕਰਕੇ ਆਵਾਂ। ਔਰ ਇਹੋ ਹੀ ਇਹ ਇਲਾਕਾ ਆਪ ਜੀ ਨੇ ਮੈਨੂੰ ਦੱਸਿਆ ਕਿ ਬਹੁਤ ਖੁਸ਼ ਨੇ, ਬਹੁਤ ਪਿਆਰ ਕੀਤਾ ਨੇ। ਮੈਨੂੰ ਅੱਜ ਮਹਿਸੂਸ ਹੋ ਰਿਹਾ ਔਰ ਫਕਰ ਹੋ ਰਿਹਾ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ ਕਿ ਪਰਮਾਤਮਾ ਇਹੋ ਜਿਹੀ ਵਾਰਡ, ਇਹੋ ਜਿਹੇ 68 ਨੰਬਰ ਦੇ ਮੇਰੇ ਇਲਾਕਾ ਨਿਵਾਸੀ, ਮੇਰੇ ਭੈਣ ਭਰਾ, ਮੇਰੇ ਫੈਮਿਲੀ ਮੈਂਬਰ ਆ ਜੋ ਮੈਨੂੰ ਇੰਨਾ ਪਿਆਰ ਕਰਦੇ, ਪਰਮਾਤਮਾ ਹਮੇਸ਼ਾ ਹੀ ਇਹਨਾਂ ਨੂੰ, ਮੈਂ ਇਹਨਾਂ ਦਾ ਦਾਸ ਔਰ ਇਹਨਾਂ ਦਾ ਪੁੱਤਰ ਔਰ ਇਹਨਾਂ ਦੇ ਕੰਮ ਕਰਦਾ ਹੀ ਰਵਾਂ।
ਡਿਵੈਲਪਮੈਂਟ ਨੂੰ ਲੈ ਕੇ ਵਿਕਾਸ ਜੀ, ਜੇਕਰ ਗੱਲ ਕਰੀਏ ਵਾਰਡ ਨੰਬਰ 68 ਦੀ, ਜਿਸ ਤਰ੍ਹਾਂ ਤੁਸੀਂ ਪੂਰੀ ਤਨੋਂ ਮਨੋਂ ਜ਼ੋਰ ਲਾ ਕੇ ਜਿਸ ਤਰ੍ਹਾਂ ਇਸ ਸੀਟ ਨੂੰ ਜਿੱਤਿਆ, ਇਤਿਹਾਸ ਰਚਿਆ ਵਾ, ਤਾਂ ਵਾਰਡ ਦੇ ਵਿੱਚ ਵਿਕਾਸ ਦੇ ਕੰਮ ਮੈਂ ਚਾਹੁੰਦਾ ਕੀ ਕੀ ਵਿਕਾਸ ਜਿਹੜਾ, ਜਿਸ ਤਰ੍ਹਾਂ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਚੋਣਾਂ ਹੋਈਆਂ ਨੂੰ ਕੌਂਸਲਰ ਦੀਆਂ, ਤਾਂ ਵਿਕਾਸ ਨੂੰ ਲੈ ਕੇ ਕਿੱਥੋਂ ਤੱਕ ਕੰਮ ਪੁੱਜਾ ਤੁਹਾਡਾ?
ਮੈਂ ਕਹਿੰਦਾ ਜੀ, ਫਿਰ ਮੈਂ ਫਿਰ ਪੁਰਾਣੀ ਗੱਲ ਕਰਨ ਲੱਗਾ ਕਿ ਪਹਿਲਾਂ ਬੜਾ ਕੁਝ ਕਹਿੰਦੇ ਰਹੇ ਸੀ ਜੀ। ਮੈਂ ਕਹਿੰਦਾ ਵਿਕਾਸ ਦੇ 5 ਸਾਲ ਦਾ ਅੱਗੇ ਪਰਮਾਤਮਾ ਪਾਰਟੀ ਮੌਕਾ ਦੇਵੇ, ਪਬਲਿਕ ਮੌਕਾ ਦੇਵੇ, ਇਲਾਕਾ ਨਿਵਾਸੀ ਮੌਕਾ ਦੇਣ ਤੇ ਜ਼ਰੂਰ ਸੇਵਾ ਕਰਾਂਗਾ। ਔਰ ਮੇਰਾ 5 ਸਾਲ ਦਾ ਆਰਟੀਆਈਆਂ ਪਾ ਲੈਣ, ਜੋ ਮਰਜ਼ੀ ਪਾ ਲੈਣ, ਜੋ ਮਰਜ਼ੀ ਕਢਾ ਲੈਣ, ਸਭ ਕੁਝ ਚੈੱਕ ਕੀਤਾ ਜਾਵੇ ਔਰ ਪੁਰਾਣਿਆਂ ਦਾ ਵੀ ਬੇਸ਼ੱਕ ਚੈੱਕ ਕੀਤਾ ਜਾਵੇ। ਵਿਕਾਸ ਗਿੱਲ ਇਮਾਨਦਾਰ ਆ ਤੇ ਇਮਾਨਦਾਰ ਰਹੇਗਾ ਔਰ ਹਰ ਟਾਈਮ ਹਰ ਵਕਤ ਕੰਮ ਕਰਨ ਦਾ ਜਜ਼ਬਾ ਰੱਖਦਾ। ਮੇਰਾ ਨਾਂ ਹੀ ਵਿਕਾਸ ਆ। ਮੈਂ ਪਹਿਲਾਂ ਹੀ ਲੋਕਾਂ ਨੂੰ ਕਿਹਾ ਸੀ, ਤੁਸੀਂ ਵਿਕਾਸ ਗਿੱਲ ਨੂੰ ਨਹੀਂ ਜਿਤਾ ਰਹੇ, ਤੁਸੀਂ ਵਿਕਾਸ ਕਾਰਿਆਂ ਨੂੰ ਜਿਤਾ ਰਹੇ ਹੋ। ਔਰ ਵਿਕਾਸ ਤੁਹਾਡੇ ਹਮੇਸ਼ਾ ਹੀ ਤੁਹਾਡੀ ਇੱਕ ਮੈਂ ਬੋਲਣਾ ਚਾਹੁੰਦਾ ਵਾਂ ਕਿ ਮੇਰੇ 'ਤੇ ਜੋ ਉਹਨਾਂ ਨੇ ਵਿਸ਼ਵਾਸ ਕੀਤਾ, ਮੈਂ ਬਾਰ-ਬਾਰ ਇੱਕ ਗੱਲ ਰਿਪੀਟ ਕਰਨਾ ਚਾਹੁੰਦਾ, ਜੋ ਵਿਸ਼ਵਾਸ ਕੀਤਾ ਵਾ ਉਹਨਾਂ ਨੇ ਤੇ ਉਹਨਾਂ ਨੂੰ ਹੀ ਪਤਾ ਵਾ ਕਿ ਮੈਂ ਉਹਨਾਂ ਦੇ ਵਿਸ਼ਵਾਸ ਉੱਤੇ, ਉਹਨਾਂ ਦੇ ਪਿਆਰ ਉੱਤੇ ਖਰਾ ਉਤਰਦਾ ਪਿਆ ਵਾਂ। ਔਰ ਪਰਮਾਤਮਾ ਅੱਗੇ, ਗੁਰੂ ਰਾਮਦਾਸ ਜੀ ਅੱਗੇ, ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਦਾ ਕਿ ਇੱਦਾਂ ਹੀ ਉਹਨਾਂ ਦੇ ਵਿਸ਼ਵਾਸ 'ਤੇ ਖਰਾ ਉਤਰਦਾ ਰਵਾਂ ਔਰ ਨੀਵਾਂ ਹੋ ਕੇ ਚੱਲਾਂ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੈਨੂੰ ਹਮੇਸ਼ਾ ਹੀ ਨੀਵਾਂ ਹੀ ਰੱਖੀਂ, ਕਦੀ ਮੇਰੇ ਮਨ 'ਚ ਹੰਕਾਰ ਨਾ ਆਵੇ। ਕਦੀ ਹੰਕਾਰ ਆਵੇ ਤੇ ਬਾਬਾ ਜੀ ਤੁਸੀਂ ਇੰਨੀ ਕੁ ਆਪਣੇ ਬੱਚੇ 'ਤੇ ਕਿਰਪਾ ਰੱਖਣਾ ਕਿ ਮੈਂ ਹਮੇਸ਼ਾ ਇਹਨਾਂ ਦੇ ਕਦਮਾਂ 'ਤੇ, ਇਹਨਾਂ ਦੇ, ਮੇਰੇ ਇਲਾਕਾ ਵਾਸੀਆਂ ਦੇ ਮੈਂ ਚਰਨਾਂ ਵਿੱਚ ਰਹਿ ਕੇ ਕੰਮ ਕਰਦਾ ਰਵਾਂ।
ਇਲਾਕੇ 'ਚ ਜਿਹੜੀ ਡਿਵੈਲਪਮੈਂਟ ਹੈਗੀ ਆ ਸਰਕਾਰ ਦੇ ਨਾਲ, ਮੌਜੂਦਾ ਸਰਕਾਰ ਦੇ ਕੌਂਸਲਰ ਹੋ, ਉਹ ਡਿਵੈਲਪਮੈਂਟ ਕਿੱਦਾਂ ਚੱਲ ਰਹੀ?
ਮੈਂ ਧੰਨਵਾਦ ਕਰਦਾ ਵਾਂ ਵਿਧਾਇਕ ਸਾਹਿਬ ਦਾ, ਮੇਅਰ ਸਾਹਿਬ ਦਾ ਕਿ ਮੈਂ ਸੜਕਾਂ ਬਣਵਾਈਆਂ, ਟਰਾਂਸਫਾਰਮ ਬਦਲਾਏ ਔਰ ਬੜਾ ਕੁਛ ਕਰਾਇਆ ਵਾ, ਸਟਰੀਟ ਲਾਈਟਾਂ ਜੋ ਵੀ ਹੁੰਦਾ ਵਾ। ਮੈਂ ਕਹਿੰਦਾ ਵਾਂ ਸਰਕਾਰ ਨੂੰ ਇਹ ਚਲੋ ਕੁਛ ਮਹੀਨੇ ਪਹਿਲਾਂ ਬਣਨ ਤੋਂ ਪਹਿਲਾਂ ਮੈਨੂੰ ਯਾਦ ਆ ਹੁਣ ਵੀ, ਚਲੋ ਮੈਨੂੰ ਕਹਿਣਾ ਨਹੀਂ ਚਾਹੀਦਾ ਪਰ ਨਹੀਂ, ਮੈਂ ਕਹਿੰਦਾ ਬੋਲਣਾ ਚਾਹੀਦਾ ਅਗਰ ਕੁਛ ਕੀਤਾ ਤੇ ਆਪਾਂ। ਸਟਰੀਟ ਲਾਈਟਾਂ ਦੀ ਪ੍ਰੋਬਲਮ ਹੀ, ਚਲੋ ਕੰਮ ਤੇ ਹੁਣ ਹੁਣ ਸਟਾਰਟ ਹੋਏ ਥੋੜ੍ਹੇ ਇੱਕ, ਬਲਕਿ 1-2 ਮੰਥ ਪਹਿਲਾਂ ਜੋ ਵੀ ਹੋਇਆ ਵਾ, ਆਪਾਂ ਜੋ ਮਰਜ਼ੀ ਮੇਰੇ 'ਤੇ ਵਿਸ਼ਵਾਸ ਕੀਤਾ, ਪਾਰਟੀ ਨੇ ਵੀ ਕੀਤਾ ਔਰ ਮੇਰੇ ਇਲਾਕਾ ਵਾਸੀਆਂ ਨੇ ਵੀ ਕੀਤਾ। ਸਟਰੀਟ ਲਾਈਟ ਪ੍ਰੋਬਲਮ ਆ, ਮੈਂ ਸਰਕਾਰੀ ਬੰਦਿਆਂ ਨੂੰ ਬੁਲਾਇਆ, ਮੈਂ ਕਿਹਾ ਯਾਰ ਤੁਸੀਂ ਇਹ ਦੁਕਾਨਾਂ ਦੇਖ ਲਓ। ਦੁਕਾਨਾਂ 'ਤੇ ਮੈਂ ਕਾਲ ਕੀਤੇ, ਜੋ ਚਾਹੀਦਾ ਮੈਂ ਕਿਹਾ ਤੁਸੀਂ ਲਗਾਓ, ਬਿੱਲ ਮੈਂ ਪੇ ਕਰਾਂਗਾ। ਮੇਰਾ ਬ੍ਰਦਰ ਹਮੇਸ਼ਾ ਕਰਦਾ ਰਿਹਾ ਬਿੱਲ ਪੇ। ਮੈਂ ਕਿਹਾ ਯਾਰ ਤੁਸੀਂ ਉਹ ਸਰਕਾਰ ਕੋ ਆਂਦਾ ਨਹੀਂ ਆਂਦਾ, ਉਨੀ ਦੇਰ ਬਲਕਿ ਖੁਦ ਕਰਾਉਂਦਾ ਰਿਹਾ, ਕਿਉਂਕਿ ਇਲਾਕਾ ਵਾਸੀਆਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਮੈਨੂੰ ਇੰਨਾ ਪਿਆਰ ਦਿੱਤਾ ਤੇ ਮੇਰਾ ਵੀ ਫਰਜ਼ ਬਣਦਾ ਵਾ ਕਿ ਹਮੇਸ਼ਾ ਜੇ ਉਹ ਕੋਈ ਕੰਮ ਕਹਿੰਦੇ ਉਹ ਪਹਿਲ ਦੇ ਆਧਾਰ 'ਤੇ ਕਰਾ ਕੇ ਦੇਵਾਂ, ਕਿ ਨਾ ਕਿ ਮੈਂ ਉਡੀਕਾਂ ਕਿ ਸਰਕਾਰ ਕਦੋਂ ਕੰਮ ਕਰਾ ਰਹੀ ਆ ਤੇ ਮੈਂ ਉਦੋਂ ਕਰਾਵਾਂਗਾ। ਚਲੋ, ਉਸ ਤੋਂ ਬਾਅਦ ਜਦੋਂ ਸਰਕਾਰ ਨੇ, ਮੇਅਰ ਸਾਹਿਬ ਨੇ ਕੰਮਾਂ ਦੀ ਰੁਚੀ ਵਧਾਈ ਆ, ਆਪਾਂ ਉਹਨਾਂ ਨੂੰ ਕਿਹਾ ਵਾ ਤੇ ਉਹਨਾਂ ਨੇ ਸਾਡੇ ਕੰਮ ਕਰਕੇ ਦਿੱਤੇ ਆ ਔਰ ਕੁਛ ਕੰਮ ਉਹਨਾਂ ਨੂੰ ਕਹੇ ਹੋਏ ਆ ਔਰ ਮੈਨੂੰ ਵਿਸ਼ਵਾਸ ਦਿਵਾਇਆ ਵਾ ਵਿਧਾਇਕ ਸਾਹਿਬ ਨੇ ਤੇ ਮੇਅਰ ਸਾਹਿਬ ਨੇ ਕਿ ਵਿਕਾਸ, ਤੇਰੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ, ਤੇਰੇ ਇਲਾਕੇ ਦੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ। ਔਰ ਮੇਰੇ ਤੋਂ ਬੜਾ ਖੁਸ਼ ਨੇ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਤੂੰ ਇੱਕ ਪਹਿਲਾ ਕੌਂਸਲਰ ਆ ਜਿਹੜਾ ਨਾ ਕੋਈ ਚੀਜ਼ 'ਚ ਬਲਕਿ ਕੋਈ ਚੀਜ਼ ਵੇਖ ਕੇ ਕਿ ਹਾਂ ਵੀ ਮੈਨੂੰ ਇਹ ਮਿਲ ਜੇ, ਉਹ ਮਿਲ ਜੇ, ਇਹਨੂੰ ਚੀਜ਼ਾਂ ਨੂੰ ਪਰਾਂ ਕਰਕੇ ਤੂੰ ਇੱਕੋ ਹੀ ਸੋਚ ਸੋਚੀ ਆ ਕਿ ਮੇਰੇ ਇਲਾਕੇ ਦਾ ਔਰ ਮੇਰੀ ਵਾਰਡ ਦਾ ਵਿਕਾਸ ਹੋਵੇ।
ਹੋਰ ਤੁਹਾਡੀ ਵਾਰਡ ਦੇ ਵਿੱਚ ਪਾਰਕਾਂ ਕਿੰਨੀਆਂ?
ਮੇਰੀ ਵਾਰਡ 'ਚ ਪਾਰਕਾਂ ਹੈਗੀਆਂ, ਤਿੰਨ ਚਾਰ ਪਾਰਕਾਂ ਵਾ, ਕੁਛ ਟਿਊਬਵੈੱਲ ਆ। ਮੈਂ ਬੋਲਿਆ ਕਿ ਮੇਅਰ ਸਾਹਿਬ ਨੂੰ ਕੁਛ ਦੋ ਚਾਰ ਕੰਮ ਕੋਈ ਬਲਕਿ ਜੋ ਕਿ 60 ਸਾਲਾਂ 'ਚ ਨਹੀਂ ਹੋਏ ਇੱਥੇ ਕੰਮ, ਮੈਂ ਮੇਅਰ ਸਾਹਿਬ ਨਾਲ ਡਿਸਕਸ ਕੀਤੀ ਸੀ। ਮੇਅਰ ਸਾਹਿਬ ਨੇ ਮੈਨੂੰ ਵਿਸ਼ਵਾਸ ਦਵਾਇਆ ਵਾ, ਮੈਂ ਕਿਸੇ ਦਿਨ ਬ੍ਰਦਰ ਤੇਰੀ ਵਾਰਡ 'ਚ ਆ ਕੇ ਦੌਰਾ ਕਰਕੇ ਉਹ ਮੈਂ ਤੇਰੇ ਪਹਿਲ ਦੇ ਆਧਾਰ 'ਤੇ ਕਰਾਵਾਂਗਾ। ਔਰ ਮੈਂ ਮੇਅਰ ਸਾਹਿਬ ਨੂੰ ਹੀ ਕਿਹਾ ਵਾ ਕਿ ਬਸ ਮੈਨੂੰ ਤੁਹਾਡਾ ਪਿਆਰ ਚਾਹੀਦਾ, ਮੇਰੀ ਵਾਰਡ 'ਚ ਇਹ ਕੰਮ ਕਰਾ ਦਿਓ, ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਬਸ ਤੁਹਾਡਾ ਪਿਆਰ ਤੇ ਉਹ ਮੇਰੀ ਵਾਰਡ ਦੇ ਮੈਨੂੰ ਕੰਮ ਚਾਹੀਦੇ ਜੀ। ਮੇਰੇ 'ਤੇ ਉਹਨਾਂ ਨੇ ਵਿਸ਼ਵਾਸ ਕੀਤਾ, ਮੈਂ ਉਹਨਾਂ ਦੇ ਬਲਕਿ ਜੋ ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਮੈਂ ਉਹਨਾਂ ਦੀ ਬਲਕਿ ਵਿਸ਼ਵਾਸ 'ਤੇ ਖਰਾ ਉਤਰਨਾ ਚਾਹੁੰਦਾ ਵਾਂ।
ਇਹ ਸਨ ਸਾਡੇ ਨਾਲ ਵਾਰਡ ਨੰਬਰ 68 ਤੋਂ ਕੌਂਸਲਰ ਵਿਕਾਸ ਗਿੱਲ ਹੁਣੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਤਾਂ ਪਹਿਲਾ ਕੌਂਸਲਰ ਨੇ ਜਿਨ੍ਹਾਂ ਨੇ ਦੱਸਿਆ ਕਿ ਵਾਰਡ ਦੇ ਕੰਮਾਂ ਦੇ ਵਿੱਚ, ਸਰਕਾਰ ਦੇ ਵਿੱਚ ਕੋਈ ਵੀ ਤਾਲਮੇਲ ਦੇ ਵਿੱਚ ਕੋਈ ਵੀ ਜਿਹੜੀ ਆ ਕਮੀ ਨਹੀਂ ਉਹਨਾਂ ਨੂੰ ਮਹਿਸੂਸ ਹੋਈ, ਨਹੀਂ ਤਾਂ ਜਿਹੜੇ ਵਿਤਕਰੇ ਜਿਹੜੇ ਦੇਖਣ ਨੂੰ ਮਿਲਦੇ ਸੀ, ਪਰ ਪਹਿਲੇ ਕੌਂਸਲਰ ਨੇ ਜਿਨ੍ਹਾਂ ਦਾ ਬਹੁਤ ਵਧੀਆ ਤਾਲਮੇਲ ਸਾਹਮਣੇ ਆਇਆ ਕਿ ਜਿਹੜੇ ਲੋਕਾਂ ਦੀ ਸੇਵਾ ਵਿੱਚ ਕੰਮ ਕਰਦੇ ਨੇ। ਤੇ ਅਸੀਂ ਵੀ ਚਾਹੁੰਦੇ ਕਿ ਇਸੇ ਤਰ੍ਹਾਂ ਹੀ ਪਰਮਾਤਮਾ ਇਹਨਾਂ ਨੂੰ ਤਰੱਕੀ ਦੇਵੇ, ਇਲਾਕੇ ਦੇ ਲੋਕਾਂ ਦਾ ਪਿਆਰ ਮਿਲੇ ਤੇ ਇਸੇ ਤਰ੍ਹਾਂ ਹੀ ਇਹ ਅੱਗੇ ਵਧਦੇ ਰਹਿਣ। ਹੋਰ ਕਿਸੇ ਨਵੀਂ ਸ਼ਖਸੀਅਤ ਨੂੰ ਲੈ ਕੇ ਫਿਰ ਤੁਹਾਡੇ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ।
ਧੰਨਵਾਦ।